ਕਿਵੇਂ ਹੋ? I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਸੀਗਾ ਸੰਡੇ ਤੇ ਹੁਣ ਹੋ ਗਈ ਸੀ ਸ਼ਾਮ। ਅਸੀਂ ਆਏ ਸੀਗੇ ਗੁਆਂਢੀਆਂ ਦੇ ਘਰੇ ਤੇ ਅਸੀਂ ਕਢਾਇਆ ਸੀਗਾ ਨਵਾਂ ਟਰੈਕਟਰ, ਇਹਨਾਂ ਦੇ ਘਰੇ ਖਿਲਾਰਤਾ ਸੀਗਾ। ਚਲੋ ਫਿਰ ਆਜੋ, ਹੁਣ ਆਪਾਂ ਟਰੈਕਟਰ ਦੇਖਦੇ ਹਾਂ। ਆਹ ਸੀਗੇ ਮੇਰੇ ਫਰੈਂਡਸ, ਸਬਸਕ੍ਰਾਈਬਰਸ। ਚਲੋ ਹੁਣ ਆਪਾਂ ਟਰੈਕਟਰ ਦੇ ਵੱਲ ਨੂੰ ਜਾਣੇ ਪਏ ਆ। ਚਲੋ ਟਰੈਕਟਰ ਦੇਖੀਏ। ਇਹ ਆਪਣਾ ਨਵਾਂ ਟਰੈਕਟਰ 555 DI, ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਨੇ ਨਵਾਂ ਹੀ ਕਢਾਇਆ। ਸਾਰੇ ਜਾਣੇ ਸਬਸਕ੍ਰਾਈਬਰਾਂ ਨੇ ਰਲ ਕੇ ਫਿਰ ਅਸੀਂ ਆਪਣਾ ਟਰੈਕਟਰ ਵਾਸ਼ ਕਰਤਾ, ਥੋੜਾ ਜਿਹਾ ਗੰਦਾ ਹੋ ਗਿਆ ਸੀਗਾ। ਤੇ ਹੁਣ ਆਜੋ ਆਪਾਂ ਹੁਣ ਕੋਈ ਗੇਮ ਖੇਲਦੇ ਹਾਂ, ਚਲੋ ਖੇਡੀਏ। ਹੁਣ ਇਹਨਾਂ ਤੋਂ ਪੁੱਛਣ ਲੱਗੇ ਆ ਕੁਐਸਚਨ ਮੈਥ ਦੇ, ਚਲੋ ਪੁੱਛੀਏ। ਤੁਸੀਂ ਦੱਸੋ, 3 ਪਲੱਸ 1 ਕਿੰਨਾ ਹੁੰਦਾ ਹੈ?
3 ਪਲੱਸ 1 4 ਹੁੰਦਾ ਹੈ।
ਬੈਕ ਸਾਈਡ ਜਾਓ। 4 ਪਲੱਸ 2 ਕਿੰਨਾ ਹੁੰਦਾ ਹੈ?
6।
ਤੁਸੀਂ ਵੀ ਬੈਕ ਜਾਓ। 2 ਪਲੱਸ 1 ਕਿੰਨਾ ਹੁੰਦਾ ਹੈ?
3।
ਦੱਸਤਾ, ਹੁਣ ਇਹ ਮੇਰੇ ਤੋਂ ਪੁੱਛਣਗੇ। ਚਲੋ, ਇਹਨੇ ਮੇਰੇ ਤੋਂ ਪੁੱਛਿਆ 2 ਪਲੱਸ 3 ਕਿੰਨਾ ਹੁੰਦਾ, ਮੈਂ ਇਹਨਾਂ ਨੂੰ ਦੱਸਤਾ 5। ਚਲੋ ਆਇਓ, ਹੁਣ ਆਪਾਂ ਕੋਈ ਹੋਰ ਕੋਈ ਗੇਮ ਖੇਲਦੇ ਹਾਂ, ਚਲੋ ਖੇਲੀਏ।
ਚਲੋ।
ਹੁਣ ਨਾ ਥੋੜਾ ਜਿਹਾ ਮਤਲਬ ਬੱਦਲ ਤਾਂ ਥੋੜਾ ਹੀ ਹੋਇਆ ਹੋਇਆ ਤੇ ਹਵਾ ਵੀ ਬਹੁਤ ਜ਼ਿਆਦਾ ਚੱਲਦੀ ਪਈ ਹੈ ਤੇ ਚਿੜੀਆਂ ਦੀ ਤੁਸੀਂ ਆਵਾਜ਼ ਸੁਣ ਸਕਦੇ ਹੋ, ਚੀ ਚੀ ਕਰਦੀਆਂ ਨੇ। ਸਬਸਕ੍ਰਾਈਬਰ ਹੁਣ ਖੇਡਣ ਲੱਗੇ ਨੇ ਊਚ ਨੀਚ, ਚਲੋ ਦਿਖਾਈਏ ਤੁਹਾਨੂੰ। ਖੇਡਣ ਲੱਗੇ ਨੇ, ਚਲੋ ਫਿਰ ਤੁਹਾਨੂੰ ਦਿਖਾ ਦਿੰਨੇ ਆ।
ਬਾਬਾ ਤੇਰੀ ਊਚ ਵੀ ਨਹੀਂ, ਮੇਰੀ ਨੀਚ।
ਆ ਗੇਮ ਹੁਣ ਇਹਨਾਂ ਦੀ ਹੋ ਗਈ ਸਟਾਰਟ, ਦੇਖਦੇ ਆ ਕੌਣ ਜਿੱਤਦਾ।
ਬਾਬਾ ਜੀ, ਬਾਬਾ ਜੀ, ਉਸਨੂੰ ਹੱਥ ਲੱਗ ਗਿਆ।
ਜਿਹਨੂੰ ਹੱਥ ਲੱਗ ਗਿਆ, ਥੱਲੇ ਆ ਜਾਵੇ।
ਹਰਗੁਣ ਨੂੰ ਹੱਥ ਲੱਗ ਗਿਆ ਪਰ।
ਇਹਨਾਂ ਦੇ ਚਿਲਡਰਨਸ ਦੀ ਆਪਾਂ ਲਾਉਣ ਲੱਗੇ ਆ ਫਰੌਗ ਰੇਸ, ਚਲੋ ਲਵਾਈਏ। 2, 3, ਸਟਾਰਟ। ਇਹ ਫਰੌਗ ਰੇਸ ਲਾਉਂਦੇ ਪਏ ਨੇ। ਸਾਰਿਆਂ ਨਾਲੋਂ ਜ਼ਿਆਦਾ ਐਸ਼ ਅੱਗੇ ਜਾਂਦੀ ਪਈ ਹੈ, ਜਿਹੜਾ ਵਿਨਰ ਹੋਊਗਾ। ਚਲੋ, ਲੀਨ ਕੌਰ ਇਸ ਗੇਮ ਦੇ ਵਿੱਚ ਜਿੱਤ ਚੁੱਕੀ ਹੈ, ਇਸ ਲਈ ਇਹਨੂੰ ਇੱਕ ਅਮਰੂਦ ਗਿਫਟ ਕੀਤਾ ਜਾਊਗਾ। ਅਮਰੂਦ ਇਹ ਐਸ਼ਲੀ ਨੂੰ ਗਿਫਟ ਕੀਤਾ ਜਾਏਗਾ।
Thank you.
ਤੇ ਗਾਇਜ਼, ਜਿਹੜੇ ਅਮਰੂਦ ਦਾ ਬੂਟਾ ਹੈ, ਉਹਦੇ ਤੇ ਚਿੜੀਆਂ ਨੇ ਆਲਣੇ ਵੀ ਪਾਏ ਹੋਏ ਨੇ। ਚਲੋ ਫਿਰ ਤੁਹਾਨੂੰ ਆਲਣੇ ਦਿਖਾ ਦਿੰਦਾ। ਉਹ ਦੇਖ ਸਕਦੇ ਹੋ।
ਇਹਦੇ ਵਿੱਚ ਦੋ ਟਰੈਕ ਨੇ।
ਇਹ ਚਿੜੀਆਂ ਨੇ ਆਲਣੇ ਵੀ ਪਾਤੇ। ਆ ਹੈਗੀ ਆ ਐਸ਼ਲੀਨ ਤੇ ਆ ਹੈਗੀ ਆ ਹਰਗੁਣ ਸਭ ਤੋਂ ਛੋਟੀ, ਇੱਕ ਆ ਹੈਗਾ ਸਹਿਜ। ਤੇ ਚਲੋ thanks, ਮਿਲਦੇ ਆਪਾਂ ਕੱਲ ਦੇ ਵਲੌਗ 'ਚ।